ਅਸਲਾਮੁਅਲੈਕੁਮ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਸੁਖਬੀਰ ਸਿੰਘ ਬਾਦਲ ਕਸੂਤਾ ਫਸ ਗਏ ਹੈ ਆਪਣੇ ਇੱਕ ਬਿਆਨ ਦੀ وجہ ਤੋਂ ਉਸ ਬਿਆਨ ਚ ਕੀ ਕਹਿ ਰਹੇ ਹੈ ਇਸ ਦੇ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ ਚੱਲ ਕੇ ਵੀਡੀਓ ਦੇਖਨੇ ਫਿਰ ਕਰਨੇ ਆ ਉਸ ਤੇ ਵਿਚਾਰ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਜ ਕਸੂਤੇ ਡੰਗੇ ਗਏ ਨੇ ਔਰ ਮੈਂ ਤੁਹਾਨੂੰ ਇਹਨਾਂ ਦੀ ਖਬਰ ਦਿਖਾਉਣ ਜਾ ਰਿਹਾ ਇੱਕ ਵੀਡੀਓ ਦੇ ਜ਼ਰੀਏ ਇੱਕ ਪਾਸੇ ਜੀ ਪੰਜਾਬ ਦੇ ਮੁੱਖ ਮੰਤਰੀ ਨੇ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੀ ਕੋਸ਼ਿਸ਼ ਯਾਨੀ ਕੈਲਾਣ ਕਰ ਦਿੱਤਾ ਸੀ ਤਾਂ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਸਟੇਜ ਦੇ ਉੱਤੇ ਭਾਸ਼ਣ ਦਿੰਦੇ ਨੇ ਭਾਸ਼ਣ ਦੇ ਦੌਰਾਨ ਕੀ ਹੁੰਦਾ ਮਾਮਲਾ ਬਹੁਤ ਗੰਭੀਰ ਹੈ ਔਰ ਪੰਜਾਬ ਦੇ ਅੰਦਰ ਇਹਦਾ ਮੈਸੇਜ ਜਾਣਾ ਜ਼ਰੂਰੀ ਹੈ ਕਿਉਂਕਿ ਜਿਹੜਾ ਸਰਕਾਰ ਕਹਿ ਰਹੀ ਸੀ ਕਿ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣਾ ਚਾਹੁੰਦੇ ਆ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ ਬਾਜ਼ੀ ਕਮਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਇੱਕ ਪਾਸੇ ਤਾਂ ਇਹ ਵੀ ਬਹੁਤ سارے ਲੋਕ ਖਲਾਸਾ ਕਰ ਰਹੀ ਸੀ ਕਹਿੰਦੇ ਸੁਖਵੀਰ ਸਿੰਘ ਬਾਦਲ ਹੋਵੇ ਚਾਹੇ ਹੋਵੇ ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਲੋਕ ਤਾਂ ਇੱਥੋਂ ਦੇ ਕਹਿ ਰਹੇ ਨੇ ਕਹਿੰਦੇ ਜੀ ਇਹ ਨਸ਼ਾ ਕਰਦੇ ਨੇ ਪੱਕੇ ਪਾਸੇ ਸਿਕਾਉਂ ਦਾ ਹੋ ਰਿਹਾ ਸੀ ਜਿੱਥੇ ਸੁਖਵੀਰ ਸਿੰਘ ਬਾਦਲ ਭਾਸ਼ਣ ਦੇ ਰਹੀ ਸੀ ਔਰ ਦੂਜੇ ਪਾਸੇ ਜੀ ਲੋਕਾਂ ਨੂੰ ਕਮਾਉਣ ਦੀ ਗੱਲ ਪੰਜਾਬ ਦੀ ਸਰਕਾਰ ਦੇ આરોਪ ਲਾਉਣ ਦੀ ਗੱਲ ਪੰਜਾਬ ਦੀ ਸਰਕਾਰ ਦੇ ਉੱਤੇ ਕਿਹੜੇ ਸਵਾਲ ਚੱਕ ਦਿੱਤੇ ਨੇ ਸੁਖਬੀਰ ਸਿੰਘ ਬਾਦਲ ਨੇ ਜਿੱਥੋਂ ਮਾਮਲਾ ਵਿਗੜ ਗਿਆ ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬੀਤੇ ਦੋ ਦਿਨਾਂ ਦੇ ਵਿੱਚ ਇੱਕ ਐਲਾਨ ਕੀਤਾ ਸੀ ਕਹਿੰਦੇ ਅਸੀਂ ਆਨੰਦਪੁਰ ਨੂੰ ਜ਼ਿਲ੍ਹਾ ਬਣਾ ਦੇਾਂਗੇ ਬहोत सारी ਸਫਾਈ ਵੀ ਰੱਖਾਂਗੇ ਕਿਉਂਕਿ ਵੈਸੇ ਗੁਰੂਆਂ ਦੀ ਧਰਤੀ ਹੈ ਇੱਕ ਹੋਰ ਬਿਆਨ ਦੇ ਦਿੱਤਾ ਸੀ ਪੰਜਾਬ ਦੇ ਮੁੱਖ ਮੰਤਰੀ ਨੇ ਜਿਹਦੇ ਤੋਂ ਸੁਖਬੀਰ ਸਿੰਘ ਬਾਦਲ ਨੂੰ ਚਿੜ ਲੱਗੀ ਤੇ ਉਹਨਾਂ ਦੇ ਉੱਤੇ ਕੈਸੀ ਕਾਰਵਾਈ ਹੋ ਗਈ ਹੈ ਕਿ ਪੰਜਾਬ ਦੇ ਅੰਦਰ ਪੂਰੇ ਪੰਜਾਬ ਭਰ ਦੇ ਵਿੱਚ ਪੂਰੀ ਤਰ੍ਹਾਂ ਇਹਨਾਂ ਦੀ ਇਕਾਦੀ ਦਲ ਪਾਰਟੀ ਹਿੱਲ ਗਈ ਹੈ ਯਾਨੀ ਸੁਖਬੀਰ ਸਿੰਘ ਬਾਦਲ ਨੇ ਵੱਡੇ ਬਾਦਲ ਦੇ ਨਾਲ ਤੁਲਨਾ ਕੀਤੀ ਕਹਿੰਦਾ ਜੀ ਜਿਹੜੇ ਮਾਮਲੇ ਤੁਸੀਂ ਕਰ ਰਹੇ ਹੋ ਜਿਹੜੇ ਐਲਾਨ ਤੁਸੀਂ ਅੱਜ ਕਰ ਰਹੇ ਹੋ ਉਹ ਐਲਾਨ ਬਹੁਤ ਦੇਰ ਪਹਿਲਾਂ ਸਾਡਾ ਵੱਡਾ ਬਾਦਲ ਕਰ ਗਿਆ ਸੀ ਯਾਨੀ ਇੱਕ ਪਾਸੇ ਪੰਜਾਬ ਕਿਹੜੇ ਹਾਲਾਤਾਂ ਦੇ ਵਿੱਚ ਹੈ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਆਪਣੇ ਆਪ ਨੂੰ ਹਾਲੇ ਵੀ ਇੱਕ ਬਹੁਤ ਹੁਨਾਰੇ ਨੇਤਾ ਕਹਿੰਦਾ ਪੰਜਾਬ ਦੇ ਅੰਦਰ ਫੇਰ ਤੋਂ ਕਹਿੰਦਾ ਜੀ ਸਾਡੀ ਵਾਪਸੀ ਕਰਵਾ ਦਿਓ ਪਰ ਚੱਲਦੇ ਸਟੇਜ ਦੇ ਉੱਤੇ ਕੀ ਹੋਇਆ ਉਹ ਤੁਹਾਡੇ ਨਾਲ ਸਾਂਝਾ ਕਰਦੇ ਆ ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਪੰਜਾਬ ਦੇ ਲੋਕ ਕਹਿੰਦੇ ਨੇ ਜੀ ਉਹਨਾਂ ਦੇ ਉੱਤੇ ਵੱਡੀ ਕਾਰਵਾਈ ਹੋਣੀ ਚਾਹੀਦੀ ਅਕਸਰ ਪੰਜਾਬ ਦੇ ਅੰਦਰ ਇਹ ਚਰਚਾ ਚੱਲਦੀ ਰਹਿੰਦੀ ਹੈ ਪਰ ਪੰਜਾਬ ਦਾ ਮੁੱਖ ਮੰਤਰੀ ਵੀ ਕਹਿੰਦਾ ਰਹਿੰਦਾ ਤੁਸੀਂ ਵੀ ਕਈ ਵਾਰ ਸੁਣਿਆ ਹੋਣਾ ਕਹਿੰਦੇ ਜੀ ਸਾਨੂੰ ਸਬੂਤ ਮਿਲ ਜਾਣ ਵੱਡੀ ਕਾਰਵਾਈ ਕਰਦੇ ਆਗੇ ਪਰ ਪਹਿਲਾਂ ਮੁੱਖ ਮੰਤਰੀ ਕੀ ਕਹਿੰਦਾ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਤੇ ਅਹਿਮ ਅਪਡੇਟ ਸੁਣੋ ਸ਼ਹਿਰ ਦਾ ਦਰਜਾ ਹੋ ਗਿਆ ਵਿਧਾਨਿਕ ਤੌਰ ਤੇ ਹੋ ਗਿਆ ਹੁਣ ਜੋ ਮਰਜ਼ੀ ਇਹ ਸ਼ਹਿਰ ਦੇ ਵਿੱਚ ਇਹਨੂੰ ਸਾਫ਼ ਰੱਖਣ ਲਈ ਇਹਦੀ ਤਰੱਕੀ ਵਾਸਤੇ ਇੱਥੇ ਜਦੋਂ ਆਓਗੇ ਇੱਥੇ ਕੀ ਕੀ ਤੁਹਾਨੂੰ ਆਕੇ ਦੇਖਣ ਨੂੰ ਮਿਲੂਗਾ ਦਰਸ਼ਨ ਕਰਨ ਨੂੰ ਮਿਲੂਗਾ ਉਹ ਸਾਰਾ ਸਰਕਾਰ ਹੁਣ ਕੰਟੀਨਿਊ ਪ੍ਰੋਸੈਸ ਦੇ ਵਿੱਚ ਰੱਖੂਗੀ ਅੱਜ ਯੂਨੀਵਰਸਿਟੀ ਦੀ ਗੱਲ ਗੁਰੂ ਤੇਗ ਬਹਾਦਰ ਜੀ ਦੇ ਨਾਮ ਤੇ ਇੱਕ ਵਰਲਡ ਕਲਾਸ ਯੂਨੀਵਰਸਿਟੀ ਇਹ ਸ਼ਹਿਰ ਦੇ ਵਿੱਚ ਸਥਾਪਿਤ ਕੀਤੀ ਜਾਊਗੀ ਜੀ ਵਰਲਡ ਕਲਾਸ ਗੱਜੇ ਗਾ ਰਗਾ ਗਾ ਰੇ ਤੰਤਨ ਸੋ ਸ੍ਰੀ ਗੁਰੂ ਤੇਗ ਬਹਾਦਰ ਸੋ ਜੀ ਦੇ ਮਾਰ ਦੂ ਪਾ ਵੇ ਸੋ ਸ੍ਰੀ ਆ ਔਰ ਯੂਨੀਵਰਸਿਟੀ ਦੇ ਵਿੱਚ ਸੰਗਤ ਨੂੰ ਪੁੱਛ ਪੁੱਛ ਕੇ ਕਿ ਕਿਹੜੇ ਕਿਹੜੇ ਸਬਜੈਕਟ ਰੱਖਣੇ ਨੇ ਕੀ ਕੀ ਪੜਾਇਆ ਜਾਣਾ ਚਾਹੀਦਾ ਨਹੀਂ ਤਾਂ ਅਸੀਂ ਗੁਰੂਆਂ ਦੇ ਜੀ ਗਾਈਡਾਂ ਚ ਲੇਖ ਹੀ ਪੜਦੇ ਰਹਿਆ 10 ਨੰਬਰ ਤੇ ਬੱਸ ਹੋਰ ਸਾਨੂੰ ਕੁਝ ਨਹੀਂ ਪੜਾਇਆ ਜੀ ਤਾਂ ਦੇਖੋ ਪੰਜਾਬ ਦੀ ਸਰਕਾਰ ਕਿੰਨੀ ਤਰੱਕੀ ਦੀ ਗੱਲ ਕਰ ਰਹੀ ਹੈ ਪੰਜਾਬ ਦੇ ਲੋਕਾਂ ਬਰਤੀ ਤਾਂ ਹੁਣ ਦੂਜੇ ਪਾਸੇ ਜੀ ਸੁਖਬੀਰ ਸਿੰਘ ਬਾਦਲ ਨੇ ਕੀ ਕਿਹਾ ਉਹ ਵੀ ਤੁਹਾਨੂੰ ਸੁਣਾ ਦਿੰਨੇ ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਇੱਕ ਨਵੀਂ ਜੰਗ ਨੂੰ ਜਨਮ ਦੇ ਦਿੱਤਾ ਯਾਨੀ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਦੇ ਕਈ ਵਾਰ ਤੁਸੀਂ ਵੇਖਿਆ ਪਹਿਲਾਂ આરોਪ ਲਾ ਚੁੱਕੇ ਨੇ ਉਹਨਾਂ ਉੱਤੇ ਸੁਖਬੀਰ ਸਿੰਘ ਬਾਦਲ ਤੇ ਕਾਰਵਾਈ ਸਰਕਾਰ ਕਰਨ ਜਾ ਰਹੀ ਹੈ ਤਾਂ ਸੁਖਬੀਰ ਸਿੰਘ ਬਾਦਲ ਕੀ ਕਹਿ ਰਹੇ ਨੇ ਇਹ ਵੀ ਸੁਣ ਲੋ ਜਰਾ ਕਿਉਂਕਿ ਮੁੱਖ ਮੰਤਰੀ ਨੇ ਤਾਂ ਆਪਣੀ ਗੱਲ ਧਰ ਦਿੱਤੀ ਹੈ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਲੋਕਾਂ ਦੇ ਵਿੱਚ ਮੈਸੇਜ ਕੀ ਦੇ ਰਹੇ ਆ ਸੁਣੋ ਕਿਹੜੇ ਭਾਸ਼ਣ ਕੀ ਦਿੰਦੇ ਹੁੰਦੇ ਸੀ ਅੱਜ ਕਿੱਥੇ ਬੈਠੇ ਆ ਇਹਦੀ ਝੋਲੀ 'ਚ ਬੈਠੇ ਆ ਉਹਨਾਂ ਦੇ ਝੋਲੀਆਂ 'ਚ ਬੈਠਿਆ ਜਿਨੇ ਐਜਪੀਸੀ ਤੋੜੀ ਜਿਨੇ ਸਾਰਾ ਕੁੜਕਾਂ ਦੇ ਸਕਸੇ ਦੇ ਖਾਤ ਬੋਲ ਰਿਹਾ ਕਿ ਜੋ ਗੁਰੂ ਸਭਾ ਨੇ ਆਪ ਨੂੰ ਬਖਸ਼ਿਸ਼ ਦਿੱਤੀ ਹੈ ਜੋ ਆਪਣੀ ਸੋਚ ਹੈ ਕੱਲੇ ਸਿੱਖ ਧਰਮ ਹੈ ਜਿਹੜਾ ਕਹਿੰਦਾ ਸਰਬੱਤ ਦਾ ਭਲਾ ਸਰਬੱਤ ਦਾ ਭਲਾ ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਆਂ ਵੀਡੀਓ ਲੰਬੀ ਆ ਪੰਜਾਬ ਵਾਲੇ ਸਰਬੱਤ ਦਾ ਭਲਾ ਇਹ ਕੌਣ ਕਹਿ ਰਿਹਾ ਸੀ ਸਾਡੇ ਮਹਾਨ ਨੇਤਾ ਪੰਜਾਬ ਦੇ ਸੁਖਬੀਰ ਸਿੰਘ ਬਾਦਲ ਇੱਕ ਪਾਸੇ ਦੇਖੋ ਵੱਡੇ ਵੱਡੇ ਜਥੇਦਾਰ ਗਿਆਨੀ ਧਿਆਨੀ ਬੁੱਧੀਜੀਵੀ ਲੋਕ ਬਹੁਤ ਵੱਡੇ ਵੱਡੇ ਵਿਦਮਾਨ ਇਸ ਗੱਲ ਨੂੰ ਸਾਬਤ ਕਰ ਚੁੱਕੇ ਨੇ ਚਾਹੇ ਸੁਖਬੀਰ ਸਿੰਘ ਬਾਦਲ ਹੋਵੇ ਚਾਹੇ ਉਹਦਾ ਪਿਓ ਪ੍ਰਕਾਸ਼ ਸਿੰਘ ਬਾਦਲ ਹੋਵੇ ਇਹ ਜੀ ਕਹਿੰਦੇ ਕੌਮ ਦੇ ਬਿਲਕੁਲ ਕੱਟੜ ਦੇਸ਼ੀ ਨੇ ਤਾਂ ਹੁਣ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗੀ ਜੇਕਰ ਕੋਈ ਤੁਹਾਡੇ ਵਿੱਚੋਂ ਜਾਣਦਾ ਤਾਂ ਮੇਰਾ ਵੀਰ ਕਮੈਂਟਾਂ ਦੇ ਵਿੱਚ ਜ਼ਰੂਰ ਲਿਖ ਦੇ ਜਿਹੜੀ ਗੱਲ ਮੈਂ ਤੁਹਾਡੇ ਨਾਲ ਹੁਣ ਸਾਂਝੀ ਕਰਨ ਜਾ ਰਿਹਾ ਇੱਕ ਪਾਸੇ ਦਾ ਪੂਰੇ ਪੰਜਾਬ ਦੀ ਸਰਕਾਰ ਪੰਜਾਬ ਦੇ ਲੋਕ ਵੱਡੇ ਵੱਡੇ ਪ੍ਰੋਫੈਸਰ ਗਿਆਨੀ ਧਿਆਨੀ ਇਤਿਹਾਸ ਦੇ ਜਿਹੜੇ ਮਾਹਰ ਨੇ ਉਹ ਲੋਕ ਕਹਿੰਦੇ ਆ ਜੀ ਸੁਖਵੀਰ ਬਾਦਲ ਹੋਵੇ ਚਾਹੇ ਹੋਵੇ ਪ੍ਰਕਾਸ਼ ਸਿੰਘ ਬਾਦਲ ਇਹਨਾਂ ਨੇ ਕਾਮ ਪ੍ਰਤੀ ਬਹੁਤ ਵੱਡਾ ਘਾਣ ਕੀਤਾ ਔਰ ਦੂਜੇ ਪਾਸੇ ਜੀ ਇਹਨਾਂ ਨੂੰ ਸਜ਼ਾ ਕਿਉਂ ਨਹੀਂ ਮਿਲ ਰਹੀ ਸਵਾਲ ਬਹੁਤ ਵੱਡਾ ਜੇਕਰ ਕੋਈ ਆਮ ਬੰਦਾ ਕੋਈ ਆਮ ਵਿਅਕਤੀ ਪੰਜਾਬ ਦੇ ਹੀ ਵਿੱਚੋਂ ਕਿਸੇ ਸਿੱਖ ਨੂੰ ਮਾਰ ਦੇਵੇ ਜਾਂ ਗੋਲੀਆਂ ਚਲਵਾ ਦੇਵੇ ਫਿਰ ਉਸ ਨੂੰ ਸਜ਼ਾ ਉਹੀ ਮਿਲਦੀ ਹੈ ਜਿਹੜੀ ਕਾਨੂੰਨ ਦੇ ਤਹਿਤ ਹੋਣੀ ਚਾਹੀਦੀ ਹੈ ਪਰ ਇਹਨਾਂ ਲੋਕਾਂ ਨੂੰ ਕੱਲੀਆਂ ਮਾਫੀਆ ਮੰਨ ਕੇ ਕੱਲੀ ਮਾਫੀ ਦੇ ਦੌਰਾਨ ਵੀ ਕਿਉਂ ਛੱਡਿਆ ਜਾਂਦਾ ਬਹੁਤ ਵੱਡੇ ਸਵਾਲ ਨੇ ਇਹ ਗੰਭੀਰਤਾ ਦੇ ਨਾਲ ਸੋਚਣ ਦੀ ਲੋੜ ਹੈ ਪੰਜਾਬ ਦੇ ਲੋਕਾਂ ਨੂੰ ਕਿ ਜਿਹੜੇ ਲੋਕ ਸ਼ਰਅੰਤ ਤੁਹਾਡੇ ਨਾਲ ਧੱਕਾ ਕਰਦੇ ਆ ਉਸ ਤੋਂ ਬਾਅਦ ਮਾਫੀ ਮੰਗੀ ਜਾਂਦੀ ਹੈ ਕਲ ਤਖਤ ਤੇ ਜਾ ਕੇ ਫੇਰ ਉਹਨਾਂ ਨੂੰ ਮੁਆਫੀ ਕੀਤਾ ਜਾਂਦਾ ਉਹਨਾਂ ਨੂੰ ਛੱਡਿਆ ਵੀ ਜਾਂਦਾ ਫੇਰ ਉਹਨਾਂ ਨੂੰ ਵਿਰੋਧੀ ਧਿਰ ਦੇ ਨੇਤਾ ਬਣਾ ਕੇ ਸਾਡੇ ਵਿੱਚ ਵੀ ਰੱਖਿਆ ਜਾਂਦਾ ਤਾਂ ਇਹ ਪੰਜਾਬ ਦੀ ਜਨਤਾ ਹੁਣ ਤੈਅ ਕਰੇ ਆਉਣ ਵਾਲੇ ਸਾਈਕ ਦੇ ਵਿੱਚ ਕਿ ਅਸੀਂ ਕਰਨਾ ਕੀ ਹੈ ਪੰਜਾਬ ਦਾ ਮੁੱਖ ਮੰਤਰੀ ਕਿਹਨੇ ਚੁਣਿਆ ਚਾਹੇ ਹੁਣ ਸਾਡੇ ਕੋਈ ਮਰਜ਼ੀ ਗਾਲਾਂ ਦੇਈ ਜਾਂਦੇ ਹੁਣ ਲੋਕ ਪਰ ਅਸੀਂ ਚੁਣਿਆ ਜੇਕਰ ਪੰਜਾਬ ਦੀ ਸਰਕਾਰ ਇਹਨਾਂ ਲੋਕਾਂ ਦੇ ਉੱਤੇ ਢਲਣਾ ਨਾ ਪਾਉਂਦੀ ਤੇ ਪੰਜਾਬ ਦੇ ਵਿੱਚੋਂ ਇੱਕ ਪਿੰਡ ਦੇ ਵਿੱਚੋਂ ਤਿੰਨ ਤਿੰਨ ਨਸ਼ਾ ਜਿਵੇਂ ਪਹਿਲਾਂ ਉੜਦੀਆਂ ਸੀ ਨਾ ਚਿੱਟੇ ਦੇ ਨਾਲ ਉਹਵੇਂ ਅੱਜ ਦੇ ਦਿਨ ਵੀ ਉੱਠਦੀਆਂ ਰਹਿਣੀਆਂ ਸੀ ਸੋ ਬਹੁਤ ਵੱਡੇ ਪੱਧਰ ਦੇ ਉੱਤੇ ਰੋਕਥਾਮ ਲਾਈ ਆ ਇਸ ਗੱਲ ਦਾ ਜਿਹੜਾ ਸਾਰਾ ਕ੍ਰੈਡਿਟ ਹੈ ਉਹ ਭਗਵੰਤ ਮਾਨ ਨੂੰ ਜਾਂਦਾ ਉਹਨਾਂ ਨੇ ਰੋਕ ਲਾ ਦਿੱਤੀ ਹੈ ਤਾਂ ਠੀਕ ਆ ਪੰਜਾਬ ਵਾਲੇ ਤੁਹਾਡਾ ਕੀ ਕਹਿਣਾ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨੂੰ ਵਾਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ सीएम भगवंत मान ਜਿਹੜੇ ਕਿ ਅਨੰਦਪੁਰ ਸਾਹਿਬ ਗਏ ਔਰ ਉੱਥੇ ਜਾ ਕੇ ਉਹਨਾਂ ਨੇ ਐਲਾਨ ਕੀਤਾ ਕਿ ਅਨੰਦਪੁਰ ਸਾਹਿਬ ਜਿਹੜਾ ਹੈ ਉਹਨੂੰ ਜ਼ਿਲ੍ਹੇ ਦਾ ਦਰਜਾ ਦਿੱਤਾ ਜਾਏਗਾ ਜਿਹੜੇ ਵਾ ਤਰੱਕੀ ਵਾਸਤੇ ਕੰਮ ਕੀਤੇ ਜਾਣਗੇ ਸਫਾਈ ਵਾਸਤੇ ਬਿਹਤਰ ਇੰਤਜ਼ਾਮ ਵਾਸਤੇ ਜਿਹੜਾ ਵਾ ਉਹ ਕੰਮ ਕੀਤੇ ਜਾਣਗੇ ਇਹ ਜਿਹੜਾ ਵਾ ਸੀਐਮ ਭਗਵੰਤ ਮਾਨ ਨੇ ਅ ਅਨੰਦਪੁਰ ਸਾਹਿਬ ਜਾ ਕੇ ਇੱਕ ਵੱਡਾ ਬਿਆਨ ਦਿੱਤਾ ਔਰ ਸਖਬੀਰ ਸਿੰਘ ਬਾਦਲ ਜੋ ਕਹਿ ਰਹੇ ਗਿਆ ਉਹ ਤੁਸੀਂ ਸੁਣ ਲਿਆ ਕਿ ਇਹਨਾਂ ਨੇ ਸਾਰੇ ਗੁਰੂ ਘਰਾਂ ਤੇ ਕਬਜ਼ਾ ਕਰ ਲਿਆ ਹੈਗਾ ਵੈ ਇਹ ਜਿਹੜੇ ਆ ਇਹ ਆਪਣੇ ਇਖਤਿਆਰਾਤ ਦਾ ਨਜਾਇਜ਼ ਇਸਤੇਮਾਲ ਕਰਨ ਦੇ ਹੀਗੀ ਹੈ ਸੁਖਬੀਰ ਸਿੰਘ ਬਾਦਲ ਜਿਹੜਾ ਦੇ ਬਾਰੇ ਜਿੰਨੇ ਵੀ ਗਿਆਨੀ ਹੈਗੇ ਆ ਸੰਤਿਗੇ ਆ ਉਹ ਸਭ ਜਿਹੜੇ ਮਸਬ ਨਾਲ ਤਾਲੁਕ ਰੱਖਦੇ ਆ ਉਹ ਸਭ ਇਨਾ ਦੇ ਬਾਰੇ ਜਿਹੜੇ ਆ ਉਹ ਕਹਿ ਚੁੱਕੀ ਹੈ ਇਸ ਚੀਜ਼ ਨੂੰ ਸਾਬਤ ਕਰ ਚੁੱਕੇ ਆ किस जिन्ना ज्यादा नुकसान गुरु घर नु इन्हों ने पहुँचाया पंजाब की धरती में इन ने पहुँचाया किसी होर ने नहीं पहुँचाया है इन्ह ताकत के जोर से अपना सिक्का जोड़ा वै उमा जो की कोशिश की हैगीकत के जरिए डरा के चुप कराया वै। जवानी वै। है वै नौजवानी तबाह किया है वै नशिया आम किया सब तो ज़्यादा अज तक नुकसान सिर्फ और सिर्फ इन तो पहुंचया है वै चाहे सुखबीर सिंह बादल हो चाहे इन दे Uh, پرکاش سنگھ بادل انہوں نے صرف اور صرف نقصان پہنچایا ہے وی اور اپنے اس بیان تو جڑے ہے سنگھ بادل پھاس گئے ہے پھر او کی کہنا سے گا اس ویڈیو بارے کومنٹس کر کے لازمی دس اور روکیو اپنا ڈھیر سارا خیال ملانگے گے اگلی ویڈیو دنال اللہ حافظ